ਤੁਹਾਡੇ ਸਾਰੇ ਪਰਿਵਾਰ ਨੇ, ਤੁਹਾਡੇ ਪਿਤਾ ਨੇ, ਤੁਹਾਡੇ ਮਾਤਾ ਨੇ ਇੰਨਾ ਸਹਿਯੋਗ ਦਿੱਤਾ shiromani Akali Dal ਦਾ, ਤੇ ਅੱਜ ਉਸ ਪਾਰਟੀ ਨੂੰ ਛੱਡ ਕੇ ਤੁਸੀਂ, ਆਪਾਂ ਕਹਿ ਸਕਦੇ ਹਾਂ ਇੱਕ ਮਾਂ ਪਾਰਟੀ ਹੁੰਦੀ ਹੈ ਜਿਹਦੇ ਨਾਲ ਜੁੜੇ ਹੋ, ਚਾਹੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਨੀ ਪਏਗੀ।
ਪਾਰਟੀ ਤੋਂ ਪਹਿਲਾਂ ਮੈਂ ਆਪਦਾ ਇੱਕ ਸੋਚ ਲੈ ਕੇ ਚੱਲਿਆ, ਜੋ ਮੇਰੇ ਪਿਤਾ ਜੀ ਦੀ ਸੋਚ ਸੀਗੀ, ਉਹੀ ਮੇਰੇ ਵੀਰ ਗੌਰਵ ਕੱਕੜ ਜੀ ਦੀ ਸੋਚ ਹੈ। ਇਹ ਨਾ ਹੀ ਤਾਂ ਅਸੀਂ ਉਵੇਂ ਕਰਪਟ ਹੈ ਤੇ ਨਾ ਹੀ ਇਹ ਕਰਪਟ ਹੈ। ਮੇਰੇ ਪਿਤਾ ਜੀ ਵੀ ਇਮਾਨਦਾਰੀ ਨਾਲ ਪੂਰਾ Akali Dal ਨਾਲ ਚੱਲੇ ਸੀਗੇ, ਪਰ ਉਹਨਾਂ ਦੇ ਕੀਤੇ ਕੰਮਾਂ ਦਾ ਕੋਈ ਮੁੱਲ ਨਹੀਂ ਪਾਇਆ ਗਿਆ।
5 ਸਾਲ ਤੁਸੀਂ ਕਿਹਾ ਹੈ ਕਿ ਸਾਡੀ ਬਾਤ ਨਹੀਂ ਸੁਣੀ, ਤੁਸੀਂ ਕਿੰਨਾ ਕੁ ਸਾਥ ਦਿੱਤਾ ਹੈ Akali Dal ਦਾ?
ਲਾ Akali Dal ਦਾ ਸਾਰੀ ਜ਼ਿੰਦਗੀ ਅਸੀਂ ਲਾਤੀ ਜੀ।
ਜਿਹੜੇ ਇਲੈਕਸ਼ਨ ਸੀ ਐਮਐਲਏ ਦੇ, ਉਹਦੇ ਵਿੱਚ ਬੰਟੀ ਰੋਮਾਣਾ ਜੀ ਦੀ ਵੱਧ ਚੜ੍ਹ ਕੇ ਮਦਦ ਕੀਤੀ। ਮੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ 5 ਸਾਲ ਇੱਕ ਗੁੰਮਨਾਮੀ 'ਚ ਹੀ ਕੱਟੇ ਨੇ।
5 ਸਾਲ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਫਿਰ ਸਾਨੂੰ ਮਜਬੂਰੀ ਤੌਰ ਤੇ ਇੱਧਰ ਆਉਣਾ ਪਿਆ।
ਲੋਕ ਮੋਦੀ ਸਾਹਿਬ ਦੇ ਕੰਮਾਂ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਲੋਕ ਜਿਸ ਤਰ੍ਹਾਂ ਜਜ਼ਬੇ ਨਾਲ ਮਿਹਨਤ ਕਰ ਰਹੇ ਆ, ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਲੋਕ ਹੁੰਮ ਹੁਮਾ ਕੇ ਜੁੜ ਰਹੇ ਆ ਤੇ ਇਹਦਾ ਜਿਹੜਾ ਫਲ ਆ ਸਾਨੂੰ 2027 ਦੇ ਵਿੱਚ ਮਿਲੂਗਾ।
ਸੋਨੂੰ ਭਰਾ ਜੀ ਦੋਵੇਂ ਚੱਲੀ ਸੀ ਇੱਕ ਵਾਰੀ, ਤੇ ਹੁਣ ਸਾਰੀ ਪੰਚਾਇਤ 8 ਮੈਂਬਰ ਜੀ ਤੇ ਸਾਰਾ ਨਗਰ ਸਾਡੇ ਨਾਲ ਹੀ ਹੈ।
ਫਰੀਦਕੋਟ ਦੇ ਪਿੰਡ ਅਰਾਈਆਂ ਵਾਲੇ ਦੇ ਵਿੱਚ ਮੌਜੂਦ ਹਾਂ, ਤਾਂ ਪਿੰਡ ਅਰਾਈਆਂ ਵਾਲੇ ਦੇ ਸਵਰਗੀ ਲਖਵੀਰ ਸਿੰਘ ਅਰਾਈਆਂ ਵਾਲਾ shiromani Akali Dal ਦੇ ਮਹਾਨ ਜਿਹੜੇ ਨੇਤਾ ਸੀਗੇ, ਸੀਨੀਅਰ ਲੀਡਰ ਸੀ shiromani Akali Dal ਦੇ, ਤੇ ਅੱਜ ਉਹਨਾਂ ਦੇ ਪਰਿਵਾਰ ਵੱਲੋਂ shiromani Akali Dal ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਪਹੁੰਚੇ ਹੈ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਇਸ ਪਰਿਵਾਰ ਨੇ ਜਿਹੜੀ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਉਹਨਾਂ ਦੇ ਧਰਮ ਪਤਨੀ ਇੱਥੇ ਮੌਜੂਦ ਨੇ, ਉਹਨਾਂ ਦੇ ਸੁਪੁੱਤਰ ਇੱਥੇ ਮੌਜੂਦ ਨੇ, ਪਿੰਡ ਵਾਸੀ ਇੱਥੇ ਮੌਜੂਦ ਨੇ, ਪੰਚਾਇਤ ਆ ਜਿਹੜੀ ਉਹ ਇੱਥੇ ਮੌਜੂਦ ਹੈ। ਲਖਵੀਰ ਸਿੰਘ ਅਰਾਈਆਂ ਵਾਲਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਵੀ ਰਹੇ ਆ, ਕਾਫੀ ਅਹੁਦੇਦਾਰੀਆਂ ਉਹਨਾਂ ਕੋਲੇ ਰਹੀਆਂ, ਐਸਜੀਪੀਸੀ ਦੇ ਮੈਂਬਰ ਵੀ ਹੋ ਰਹੇ ਹੈ, ਤਾਂ ਕਾਫੀ ਅਹਿਮ ਰੋਲ ਆ ਜਿਹੜਾ shiromani Akali Dal ਦੇ ਵਿੱਚ ਉਹਨਾਂ ਨੇ ਨਿਭਾਇਆ ਸੀਗਾ। ਅੱਜ ਉਹਨਾਂ ਦੇ ਪਰਿਵਾਰ ਨੂੰ shiromani Akali Dal ਤੋਂ ਪਾਸੇ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣਾ ਪੈ ਗਿਆ, ਕਾਰਨ ਕੀ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਸਿਮਰ ਹੈ ਜੀ ਨਾਮ।
ਸਿਮਰ ਜੀ, ਕੀ ਲੋੜ ਪੈ ਗਈ ਅੱਜ shiromani Akali Dal ਨੂੰ ਛੱਡ ਕੇ, ਕਿਉਂਕਿ ਬੜਾ ਲੰਬਾ ਸਮਾਂ ਜਿਹੜਾ ਹੈ ਤੁਹਾਡੇ ਸਾਰੇ ਪਰਿਵਾਰ ਨੇ, ਤੁਹਾਡੇ ਪਿਤਾ ਨੇ, ਤੁਹਾਡੇ ਮਾਤਾ ਨੇ ਇੰਨਾ ਸਹਿਯੋਗ ਦਿੱਤਾ shiromani Akali Dal ਦਾ, ਤੇ ਅੱਜ ਉਸ ਪਾਰਟੀ ਨੂੰ ਛੱਡ ਕੇ ਤੁਸੀਂ, ਆਪਾਂ ਕਹਿ ਸਕਦੇ ਹਾਂ ਇੱਕ ਮਾਂ ਪਾਰਟੀ ਹੁੰਦੀ ਹੈ ਜਿਹਦੇ ਨਾਲ ਜੁੜੇ ਹੋ, ਚਾਹੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਨੀ ਪਏਗੀ।
ਦੇਖੋ ਜੀ, ਪਾਰਟੀ ਤੋਂ ਪਹਿਲਾਂ ਮੈਂ ਆਪਦਾ ਇੱਕ ਸੋਚ ਲੈ ਕੇ ਚੱਲਿਆ, ਜੋ ਮੇਰੇ ਪਿਤਾ ਜੀ ਦੀ ਸੋਚ ਸੀਗੀ, ਉਹੀ ਮੇਰੇ ਵੀਰ ਗੌਰਵ ਕੱਕੜ ਜੀ ਦੀ ਸੋਚ ਹੈ। ਉਹ ਆਪਾਂ ਸੋਚ ਨੂੰ ਵੇਖ ਕੇ ਪਾਰਟੀ ਜੁਆਇਨ ਕਰਦੇ ਹਾਂ ਜੀ। ਸੋ ਮੈਨੂੰ ਇਹਨਾਂ ਦੀ ਸੋਚ ਬਹੁਤ ਚੰਗੀ ਲੱਗੀ ਤੇ ਇਸ ਕਰਕੇ ਮੈਂ ਇਹ ਪਾਰਟੀ ਨੂੰ ਜੁਆਇਨ ਕੀਤਾ ਜੀ। ਇਹ ਨਾ ਹੀ ਤਾਂ ਅਸੀਂ ਉਵੇਂ ਕਰਪਟ ਹੈ ਤੇ ਨਾ ਹੀ ਇਹ ਕਰਪਟ ਹੈ। ਮੇਰੇ ਪਿਤਾ ਜੀ ਵੀ ਇਮਾਨਦਾਰੀ ਨਾਲ ਪੂਰਾ Akali Dal ਨਾਲ ਚੱਲੇ ਸੀਗੇ, ਪਰ ਉਹਨਾਂ ਦੇ ਕੀਤੇ ਕੰਮਾਂ ਦਾ ਕੋਈ ਮੁੱਲ ਨਹੀਂ ਪਾਇਆ ਗਿਆ ਜੀ। ਇਸ ਕਰਕੇ ਅਸੀਂ ਅੱਜ BJP 'ਚ ਜੁਆਇਨ ਕੀਤਾ ਜੀ।
ਜਦੋਂ ਤੁਹਾਡੇ ਪਿਤਾ ਜੀ ਚਲੇ ਜਾਂਦੇ ਆ, ਉਸ ਤੋਂ ਬਾਅਦ shiromani Akali Dal ਦੇ ਵਿੱਚ ਸਿਮਰ ਨੇ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਔਰ ਕਿੰਨਾ ਕੁ ਸਹਿਯੋਗ ਦਿੱਤਾ ਹੈ shiromani Akali Dal ਦਾ?
ਉਸ ਤੋਂ ਬਾਅਦ ਅਸੀਂ ਜਿਹੜੇ ਇਲੈਕਸ਼ਨ ਸੀ MLA ਦੇ, ਉਹਦੇ ਵਿੱਚ ਬੰਟੀ ਰੋਮਾਣਾ ਜੀ ਦੀ ਵੱਧ ਚੜ੍ਹ ਕੇ ਮਦਦ ਕੀਤੀ, ਪੂਰੀ ਕੀਤੀ, ਪਰ ਉਹਨਾਂ ਨੇ ਉਸ ਤੋਂ ਬਾਅਦ ਸਾਡਾ ਕੋਈ ਕੁਛ ਨਹੀਂ ਪੁੱਛਿਆ ਜੀ, ਸਾਡਾ ਕੋਈ ਪਰਿਵਾਰ ਦਾ ਹਾਲ ਨਹੀਂ, ਕੁਛ ਨਹੀਂ, ਕੋਈ ਅਕਾਲੀ ਲੀਡਰ ਨਹੀਂ ਆਇਆ ਸਾਡੇ ਕੋਲ। ਅਸੀਂ ਉਸ ਤੋਂ ਬਾਅਦ ਮੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ 5 ਸਾਲ ਇੱਕ ਗੁੰਮਨਾਮੀ 'ਚ ਹੀ ਕੱਟੇ ਨੇ। ਇਸ ਕਰਕੇ ਅਸੀਂ ਅੱਜ ਬਾਈ ਜੀ ਨੇ, ਗੌਰਵ ਕੱਕੜੀ ਨੇ ਵਿਸ਼ਵਾਸ ਦਿਵਾਇਆ ਕਿ ਉਹ ਸਾਡੇ ਨਾਲ ਚੱਲਣਗੇ ਤੇ ਸਾਡੇ ਪਿੰਡ ਦੇ ਕੰਮ ਫਿਰ ਉਵੇਂ ਹੀ ਹੋਣਗੇ, ਸਭ ਕੁਛ ਉਵੇਂ ਹੀ ਫਿਰ ਹੋਊਗਾ ਜੀ।
ਜਿਹੜੇ ਲਖਵੀਰ ਅਰਾਈਆਂ ਵਾਲੇ ਦੇ ਨਾਲ ਰਹਿੰਦੇ ਹੁੰਦੇ ਸੀਗੇ, ਹਾਲਾਂਕਿ ਕੁਝ ਨਾ ਕੁਝ ਜਿਹੜੇ ਉਹਨਾਂ ਦੇ ਨਾਲ ਲੀਡਰ ਸੀ ਉਹ ਵੀ ਇਸ ਦੁਨੀਆ ਤੋਂ ਚਲੇ ਗਏ ਆ, ਉਹਨਾਂ ਦੇ ਨਾਲ ਜਿਹੜੇ ਟਕਸਾਲੀ ਆਗੂ ਸੀਗੇ ਉਹ ਤੁਹਾਡੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਰਹੇ, ਇੱਥੇ ਆਉਂਦੇ ਰਹੇ, ਤੁਹਾਨੂੰ ਸਹਿਯੋਗ ਦੇਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਕਿ ਨਹੀਂ?
ਨਹੀਂ ਜੀ, ਕੋਈ ਨਹੀਂ ਆਉਂਦਾ ਰਿਹਾ ਜੀ, ਕੋਈ ਅਕਾਲੀ ਕੋਈ ਨਹੀਂ ਆਇਆ ਜੀ। ਬਸ ਉਹਨਾਂ ਦੇ ਜਾਣ ਤੋਂ ਬਾਅਦ ਸਾਡਾ ਪਰਿਵਾਰ ਇਕੱਲਾ ਹੀ ਰਿਹਾ ਜੀ।
ਤਾਂ ਲਖਵੀਰ ਸਿੰਘ ਅਰਾਈਆਂ ਵਾਲੇ ਦੇ ਧਰਮ ਪਤਨੀ ਨੇ, ਮਾਤਾ ਜੀ ਅੱਜ ਕੀ ਲੋੜ ਪੈ ਗਈ, ਕਿਉਂਕਿ ਤੁਸੀਂ ਤਾਂ ਬਹੁਤ ਸਹਿਯੋਗ ਦਿੱਤਾ ਹੋਣਾ ਲਖਵੀਰ ਅਰਾਈਆਂ ਵਾਲੇ ਦੇ ਨਾਲ ਖੜ ਕੇ ਜਿਹੜਾ shiromani Akali Dal ਦੀ ਮਦਦ ਕਰਦੇ ਰਹੇ।
ਸਾਨੂੰ ਜੀ 5 ਸਾਲ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, 5 ਸਾਲ। ਫਿਰ ਸਾਨੂੰ ਮਜਬੂਰੀ ਤੌਰ 'ਤੇ ਇੱਧਰ ਆਉਣਾ ਪਿਆ 5 ਸਾਲ। ਹੁਣ ਅਸੀਂ ਉਸੇ ਹੀ ਸਰਦਾਰ ਲਖਵੀਰ ਸਿੰਘ ਜਥੇਦਾਰ ਜੀ, ਉਹਨਾਂ ਦੀਆਂ ਪੈੜਾਂ 'ਤੇ ਸਾਨੂੰ ਚੱਲਣ ਦਾ ਅੱਜ ਮੌਕਾ ਮਿਲਿਆ।
ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ, ਕਿਉਂਕਿ ਹੁਣ ਤੁਸੀਂ ਪਾਰਟੀ ਉਹ ਛੱਡਤੀ ਹੈ ਜਿਹੜੀ ਉਹ ਪਾਰਟੀ ਦੇ ਨਾਲ ਲੰਬਾ ਸਮਾਂ ਉਹਨਾਂ ਨੇ ਜਿਹੜਾ ਸਹਿਯੋਗ ਦਿੱਤਾ ਜਿਹੜੀ ਪਾਰਟੀ ਨੂੰ।
ਹਾਂਜੀ,
ਸ਼ਾਂਤੀ ਮਿਲੂਗੀ,
ਅਸੀਂ ਉਹਨਾਂ ਦੀ ਸੋਚ ਤੇ ਚੱਲਾਂਗੇ ਜੀ ਤੇ ਇਸ ਕਰਕੇ ਹਾਂ
ਉਹਨਾਂ ਦੀ ਸੋਚ 'ਤੇ ਚੱਲਾਂਗੇ ਅਸੀਂ।
5 ਸਾਲ ਤੁਸੀਂ ਕਿਹਾ ਹੈ ਕਿ ਸਾਡੀ ਬਾਤ ਨਹੀਂ ਸੁਣੀ, ਤੁਸੀਂ ਕਿੰਨਾ ਕੁ ਸਾਥ ਦਿੱਤਾ ਹੈ Akali Dal ਦਾ?
ਲਾ Akali Dal ਦਾ ਸਾਰੀ ਜ਼ਿੰਦਗੀ ਅਸੀਂ ਲਾਤੀ ਜੀ, ਸਾਰੀ ਜ਼ਿੰਦਗੀ ਲਾਤੀ, Akali Dal ਦੇ ਨਾਲ ਹੀ ਜੁੜੇ ਰਹੇ ਹਾਂ ਅਸੀਂ, ਖਹਿੜਾ ਨਹੀਂ ਛੱਡਿਆ ਉਹਨਾਂ ਦਾ, ਪਰ ਉਹ ਸਾਥੋਂ ਅੱਜ ਪਾਸੇ ਹੋ ਗਏ।
ਅਸੀਂ ਇੱਕ ਮੇਰੇ।
ਪਿੰਡੋਂ ਲੰਘ ਜਾਂਦੇ ਸੀ।
ਭਾਰਤੀ ਜਨਤਾ ਪਾਰਟੀ ਦੀ ਸੋਚ ਕਿਉਂ ਰੱਖੀ ਤੁਸੀਂ, ਇਸ ਪਾਸੇ ਕਿਉਂ ਗਏ ਆ? ਹੋਰ ਵੀ ਬਹੁਤ ਰਾਜਨੀਤਿਕ ਪਾਰਟੀਆਂ ਹੈਗੀਆਂ, ਇਹਦੇ ਵਿੱਚ ਕੀ ਤੁਹਾਨੂੰ ਵਧੀਆ ਲੱਗਿਆ ਜਿਹੜੀ ਭਾਰਤੀ ਜਨਤਾ ਪਾਰਟੀ ਦਾ?
ਇਹ ਜੀ ਹੁਣ ਆਪੋ ਆਪਣੀ ਸੋਚ ਹੈ, ਸਾਨੂੰ ਇਹਨਾਂ ਦਾ ਵਧੀਆ ਲੱਗੇ ਕੰਮਕਾਰ, ਸਾਨੂੰ ਇੱਧਰ ਆਉਣਾ ਪਿਆ।
ਮਜਬੂਰੀ ਬਣ ਜਾਂਦੀ ਹੈ।
ਸਾਨੂੰ ਬਾਈ ਜੀ ਦੀ ਸੋਚ ਤੇ ਸਾਨੂੰ ਬਹੁਤ ਵਧੀਆ ਲੱਗੀ ਜੀ, ਇਸ ਕਰਕੇ ਅਸੀਂ ਇਸ ਤੇ ਭਾਰਤੀ ਜਨਤਾ ਪਾਰਟੀ ਚ ਆਏ।
ਉਮੀਦ ਹੈ
ਇਹ ਫਾਦਰ ਸਾਹਿਬ ਇੱਕ ਨਿਡਰ ਤੇ ਇੱਕ ਸੀਗੇ ਆਗੂ, ਉਵੇਂ ਬਾਈ ਜੀ ਆ, ਇਹ ਗਰੀਬਾਂ ਦੀ ਮਦਦ ਕਰਨ ਵਾਲੇ ਆ, ਉਵੇਂ ਮੇਰੇ ਫਾਦਰ ਸਾਹਿਬ ਸੀ। ਨਾ ਤਾਂ ਅਸੀਂ ਅੱਜ ਤੱਕ 1 ਰੁਪਇਆ ਕਦੇ ਕਮਾਇਆ ਹੀ ਪਾਪ ਦਾ ਤੇ ਨਾ ਹੀ ਕਮਾਵਾਂਗੇ। ਅਸੀਂ ਆਪਦੇ ਪਿੰਡ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ ਤੇ ਵੱਧ ਚੜ੍ਹ ਕੇ ਕੰਮ ਕਰਾਵਾਂਗੇ। ਬਾਕੀ ਬਾਈ ਜੀ ਨਾਲ ਤੁਸੀਂ।
ਉਮੀਦ ਹੈ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ ਖੜੂਗੀ। ਗੌਰਵ ਕੱਕੜ ਹੈ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ, ਇਹ ਤੁਹਾਡਾ ਪੂਰਾ ਸਾਥ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ, ਇਹਨਾਂ ਪੂਰਾ ਵਿਸ਼ਵਾਸ ਦਵਾਇਆ ਵੀ ਪੂਰਾ ਸਾਡਾ ਸਾਥ ਦੇਣਗੇ ਤੇ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਤੇ ਅਸੀਂ ਵੀ ਹਾਂਜੀ।
ਤਾਂ ਗੌਰਵ ਕੱਕੜ ਸਾਡੇ ਨਾਲ ਹੈ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੈ, ਕਿਉਂਕਿ ਵੱਡੀ ਜਿਹੜੀ ਅੱਜ ਖਬਰ ਨਿਕਲ ਕੇ ਸਾਹਮਣੇ ਆਈ ਹੈ, ਵੱਡਾ ਸਾਥ ਜਿਹੜਾ ਇਹਨਾਂ ਨੂੰ ਮਿਲਿਆ। Shiromani Akali Dal ਦੇ ਨਿਧੜਕ ਲੀਡਰ ਸੀਗੇ ਜਿਹੜੇ, ਉਹਨਾਂ ਦਾ ਪਰਿਵਾਰ ਜਿਹੜਾ ਅੱਜ ਇਹਨਾਂ ਦੇ ਨਾਲ ਉਹਨਾਂ ਨੇ ਜੁਆਇਨਿੰਗ ਕੀਤੀ ਹੈ। ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਜੀ ਤੇ ਤੁਹਾਡੇ ਸਰੋਤਿਆਂ ਨੂੰ ਵੀ ਤੇ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਵੀ ਮੁਬਾਰਕਾਂ ਕਿ ਇੱਕ ਨਾਮੀ ਪਰਿਵਾਰ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਜਿਨ੍ਹਾਂ ਨੇ ਹਮੇਸ਼ਾ ਪਿੰਡ ਦੀ ਗੱਲ ਕੀਤੀ, ਇਮਾਨਦਾਰੀ ਦੀ ਗੱਲ ਕੀਤੀ, ਸੇਵਾ ਦੀ ਗੱਲ ਕੀਤੀ, ਚੰਗੀ ਸੋਚ ਨਾਲ ਜਿਨ੍ਹਾਂ ਨੇ ਰਾਜਨੀਤੀ ਕੀਤੀ। ਅੱਜ ਉਸ ਪਰਿਵਾਰ ਦਾ ਹਿੱਸਾ ਮੈਨੂੰ ਵੀ ਬਣਨ ਦਾ ਮੌਕਾ ਮਿਲਿਆ ਤੇ ਮੇਰੀ ਪਾਰਟੀ ਨੂੰ ਵੀ ਮਿਲਿਆ।
ਤੁਸੀਂ ਫਿਰ ਕਿਸ ਤਰੀਕੇ ਦਾ ਇਸ ਪਰਿਵਾਰ ਦਾ ਸਾਥ ਦਿਓਗੇ? ਜਿਵੇਂ ਇਹਨਾਂ ਨੇ ਕਿਹਾ Shiromani Akali Dal ਨੇ 5 ਸਾਲ ਜਿਹੜਾ ਸਾਡਾ ਸਾਥ ਨਹੀਂ ਦਿੱਤਾ, ਅਸੀਂ ਉਹਨਾਂ ਦਾ ਸਾਥ ਦਿੱਤਾ ਹੈ।
ਦੇਖੋ ਜੀ, ਪਿੰਡ ਦੇ ਵਿੱਚ ਸਾਡੀ ਅੱਜ ਪੰਚਾਇਤ ਹੈ, ਸਰਪੰਚ ਸਾਹਿਬ ਖੜੇ ਬਾਬਾ ਫਰੀਦ ਨਗਰ ਤੋਂ ਨੱਥਾ ਜੀ, ਜ਼ਿਲ੍ਹਾ ਪ੍ਰਧਾਨ ਪੰਚਾਇਤੀ ਰਾਜ ਸੈੱਲ ਖੜੇ ਆ, ਸਾਡੇ ਜਨਰਲ ਸਕੱਤਰ ਸਾਹਿਬ ਖੜੇ ਛਿੰਦਰਪਾਲ ਜੀ। ਉਸੇ ਤਰ੍ਹਾਂ ਮੈਂ ਕਿਹਦਾ ਕਿਹਦਾ ਨਾਂ ਗਿਣਾਵਾਂ, ਸਾਰੇ ਹੀ ਸਾਡੇ ਸਾਥੀ ਪਹਿਲੋਂ ਹੀ ਹਰ ਪੰਚਾਇਤ ਦੇ ਵਿੱਚ ਸਾਡਾ ਹਿੱਸਾ ਮੈਂਬਰ ਸਾਹਿਬਾਨ ਸਾਡੇ ਜਿੱਤੇ ਆ। ਸੋ ਭਾਰਤੀ ਜਨਤਾ ਪਾਰਟੀ ਨੂੰ ਪਿੰਡ ਲੈਵਲ ਤੇ ਲੈ ਕੇ ਗਏ ਆ ਜੀ। ਮੇਰੀ ਵਿਧਾਨ ਸਭਾ ਇੱਥੋਂ ਮੈਂ ਚੋਣ ਲੜਿਆ ਤੇ ਪਾਰਟੀ ਵੱਲੋਂ ਵਿਧਾਨ ਸਭਾ ਹਲਕਾ ਫਰੀਦਕੋਟ ਤੇ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾ ਰਿਹਾ। ਮੈਨੂੰ ਉਮੀਦ ਹੈ ਕਿ ਹਰ ਘਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਲੱਗੂਗਾ ਤੇ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ, ਕਿਉਂਕਿ ਲੋਕ ਮੋਦੀ ਸਾਹਿਬ ਦੇ ਕੰਮਾਂ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਲੋਕ ਜਿਸ ਤਰ੍ਹਾਂ ਜਜ਼ਬੇ ਨਾਲ ਮਿਹਨਤ ਕਰ ਰਹੇ ਆ, ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਲੋਕ ਹੁੰਮ ਹੁਮਾ ਕੇ ਜੁੜ ਰਹੇ ਆ ਤੇ ਇਹਦਾ ਜਿਹੜਾ ਫਲ ਆ ਸਾਨੂੰ 2027 ਦੇ ਵਿੱਚ ਮਿਲੂਗਾ। ਜਿਵੇਂ 11 ਸਾਲਾਂ ਤੋਂ ਲਗਾਤਾਰ ਕੇਂਦਰ 'ਚ ਸਾਡੀ ਸਰਕਾਰ ਚੱਲ ਰਹੀ ਹੈ ਤੇ ਗਾਂਹ ਵੀ ਚੱਲਣੀ ਹੈ। ਗੁਜਰਾਤ ਦੇ ਵਿੱਚ ਸਾਡੀ ਸਰਕਾਰ ਚੱਲ ਰਹੀ ਹੈ ਲਗਾਤਾਰ ਕਿੰਨੇ ਸਾਲ ਹੋ ਗਏ, ਮੱਧ ਪ੍ਰਦੇਸ਼ 'ਚ ਚੱਲ ਰਹੀ ਹੈ, ਹਰਿਆਣੇ 'ਚ ਤੀਜੀ ਵਾਰ ਬਣੀ ਹੈ, ਉਵੇਂ ਜੇ ਪੰਜਾਬ ਦੇ ਵਿੱਚ ਬਣ ਗਈ ਤਾਂ ਕਈ ਸਾਲ ਸਾਡੀ ਸਰਕਾਰ ਚੱਲਦੀ ਰਹੇਗੀ।
ਮਨ ਦੇ ਵਿੱਚ ਕਿਤੇ ਸੋਚਿਆ ਸੀਗਾ ਅਜਿਹੇ ਜਿਹੜੇ ਦਿੱਗਜ ਲੀਡਰਾਂ ਦੇ ਪਰਿਵਾਰ ਆ ਜਿਹੜੇ ਤੁਹਾਡੇ ਨਾਲ ਜੁੜਨਗੇ, ਤੁਹਾਡਾ ਸਾਥ ਦੇਣਗੇ?
ਤੁਸੀਂ ਦੇਖੋ, ਮਾਣਯੋਗ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਆ, ਅੱਜ ਦੁਨੀਆ ਭਰ ਦੀਆਂ ਰਾਜਨੀਤਿਕ ਪਾਰਟੀਆਂ ਨੇ ਕਰਪਸ਼ਨ ਕਰਕੇ, ਕਾਂਗਰਸ ਲਾ ਲਓ ਚਾਹੇ ਦੂਸਰੀਆਂ ਪਾਰਟੀਆਂ ਜਿਨ੍ਹਾਂ ਨੇ ਕਰਪਸ਼ਨ ਕੀਤੀ, ਜਿਨ੍ਹਾਂ ਨੇ ਚੰਗੀ ਸੋਚ ਇਮਾਨਦਾਰੀ ਤੇ ਪਹਿਰਾ ਦਿੱਤਾ, ਅੱਜ ਉਹਨਾਂ ਨੇ ਮੋਦੀ ਸਾਹਿਬ ਦੀ ਅਗਵਾਈ ਕਬੂਲੀ ਤੇ ਕਿੰਨੇ ਲੀਡਰ ਤੁਸੀਂ ਦੇਖੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁਆਇਨ ਕੀਤੇ ਆ, ਪੰਜਾਬ ਤੋਂ ਵੀ ਕੀਤੇ ਆ, ਪੂਰੀ ਭਾਰਤ ਦੇ ਵਿੱਚ ਵੀ ਜੁਆਇਨ ਕੀਤੇ ਆ। ਸਾਨੂੰ ਮਾਣ ਆ, ਅਸੀਂ ਮੋਦੀ ਸਾਹਿਬ ਦੇ ਸਿਪਾਹੀ ਆ, ਭਾਰਤੀ ਜਨਤਾ ਪਾਰਟੀ ਦੇ।
ਦੋ ਤਿੰਨ ਪਾਰਟੀਆਂ ਹੈ ਰਾਜਨੀਤੀ ਦੇ ਵਿੱਚ ਜਿਹੜੀਆਂ ਅਹਿਮ ਨੇ, shiromani Akali Dal ਹੋ ਗਈ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ। ਇਹ ਤਿੰਨਾਂ ਪਾਰਟੀਆਂ ਦੇ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਲੀਡਰ ਹੋਰ ਵੀ ਤੁਹਾਡੇ ਨਾਲ ਜੁਆਇਨਿੰਗ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ?
ਤੁਸੀਂ ਦੇਖੋ, ਪਿਛਲੇ ਦਿਨੀ ਮੈਂ ਰੋਮਾਣਾ ਸਾਹਿਬ ਬਲਵੰਤ ਸਿੰਘ ਡੱਲੇ ਵਾਲੇ ਤੋਂ ਜੁਆਇਨ ਕਰਾਇਆ। ਉਸ ਪਿੰਡ ਦੇ ਵਿੱਚੋਂ ਹੰਸਰਾਜ ਜੀ ਦੇ ਇਲੈਕਸ਼ਨ 'ਚੋਂ ਅਸੀਂ ਲਗਭਗ 150 ਦੇ ਨੇੜੇ ਵੋਟ ਲਈ। ਉਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ। ਲੋਕ ਮੋਦੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ, ਭਾਰਤੀ ਜਨਤਾ ਪਾਰਟੀ ਦੀ ਸੋਚ ਨੂੰ ਕਬੂਲ ਕੇ ਅੱਜ ਸਾਡੇ ਵਿੱਚ ਆ ਰਹੇ ਆ ਤੇ ਸਾਨੂੰ ਪੂਰਾ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ।
2027 ਤੱਕ ਕਿਸ ਤਰੀਕੇ ਦੀਆਂ ਉਮੀਦਾਂ ਫਿਰ?
ਹੁੰਮ ਹੁਮਾ ਕੇ ਸਰਕਾਰ ਬਣਾਵਾਂਗੇ ਜੀ ਤੇ ਜਿੱਤਾਂਗੇ ਤੇ ਪਰਮਾਤਮਾ ਦੀ ਕਿਰਪਾ ਨਾਲ, ਸੰਗਤ ਦੇ ਆਸ਼ੀਰਵਾਦ ਨਾਲ ਤੁਹਾਡੀ ਸੇਵਾ ਕਰਾਂਗੇ।
ਫਰੀਦਕੋਟ ਦੇ ਵਿੱਚ ਕਾਮਯਾਬੀ ਮਿਲੂ ਭਾਰਤੀ ਜਨਤਾ ਪਾਰਟੀ ਨੂੰ?
1100% ਮਿਲੂ, ਮੇਰੀ ਵਿਧਾਨ ਸਭਾ 'ਚੋਂ ਵੀ ਮਿਲੂ। ਜਿੱਤ ਕੇ ਕੰਮ ਕਰਾਂਗੇ ਲੋਕਾਂ ਦੇ ਤੇ ਦੂਜੇ ਪਾਸੇ ਜੋ ਮੇਰੇ ਏਰੀਏ ਦੇ ਵਿੱਚ ਬਤੌਰ ਜ਼ਿਲ੍ਹਾ ਪ੍ਰਧਾਨ ਦੇ ਵਿੱਚ ਆਉਂਦਾ, ਉੱਥੇ ਵੀ ਜਿਤਾਵਾਂਗੇ।
Shiromani Akali Dal ਦੇ ਨਾਲ ਤੁਹਾਡੇ ਜਿਹੜੇ ਸਹਿਯੋਗ ਕਰ ਰਹੇ ਆ, ਜਿਵੇਂ ਹੁਣ ਇਹ ਜੁਆਇਨ ਕੀਤੀ ਹੈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਗੱਠਜੋੜ ਹੋਵੇ ਦੋਵਾਂ ਪਾਰਟੀਆਂ ਦਾ, shiromani Akali Dal ਦਾ ਤੇ ਭਾਰਤੀ ਜਨਤਾ ਪਾਰਟੀ ਦਾ?
ਦੇਖੋ ਜੀ, ਇਹ ਫੈਸਲਾ ਸਾਡੀ ਕੇਂਦਰੀ ਲੀਡਰਸ਼ਿਪ ਨੇ ਲੈਣਾ, ਪਰ ਜਿੱਥੋਂ ਤੱਕ ਮੈਨੂੰ ਪਤਾ ਲੀਡਰ ਸਾਹਿਬ ਜਿੰਨੇ ਵੀ ਮਿਲੇ ਆ ਉਹਨਾਂ ਨਾਲ ਗੱਲਬਾਤ ਹੋਈ ਆ ਤੇ ਇਹੀ ਆ ਵੀ ਇਹ ਜਿਹੜਾ ਅਲਾਇੰਸ ਹੈ ਕਦੀ ਵੀ ਨਹੀਂ ਹੋ ਸਕਦਾ। ਮਾਣਯੋਗ ਗਜਿੰਦਰ ਸਿੰਘ ਸ਼ੇਖਾਵਤ ਨੇ, ਮਨਜਿੰਦਰ ਸਿਰਸਾ ਸਾਹਿਬ ਨੇ, ਕੇਂਦਰੀ ਲੀਡਰਸ਼ਿਪ ਨੇ ਬਿਆਨ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਚੋਣ ਲੜੇਗੀ ਤੇ 2024 ਦੇ ਵਿੱਚ ਵੀ ਲੜੀਆਂ ਤੇ ਗਾਂਹ ਵੀ ਲੜਾਂਗੇ। ਸਾਡਾ ਕਿਸੇ ਨਾਲ ਕੋਈ ਗੱਠਜੋੜ ਨਹੀਂ। ਸਾਡੀ ਜਿਹੜੀ ਲੀਡਰਸ਼ਿਪ ਨੇ ਸਪਸ਼ਟ ਇਹ ਕਰ ਦਿੱਤਾ।
ਸਰਪੰਚ ਸਾਹਿਬ, ਉਮੀਦਾਂ ਸੀਗੀਆਂ ਤੁਹਾਡੇ ਪਿੰਡ ਦੇ ਵਿੱਚ ਇੰਨੀ ਮਜ਼ਬੂਤੀ ਹੋਊ ਭਾਰਤੀ ਜਨਤਾ ਪਾਰਟੀ ਦੀ?
ਹਾਂਜੀ, ਹੌਲੀ ਹੌਲੀ ਲੈ ਕੇ ਚੱਲੇ ਸੀ ਜੀ, ਸੋਨੂੰ ਭਰਾ ਜੀ ਤੋਂ ਚੱਲੀ ਸੀ ਇੱਕ ਵਾਰੀ ਤੇ ਹੁਣ ਸਾਰੀ ਪੰਚਾਇਤ 8 ਮੈਂਬਰ ਜੀ ਤੇ ਸਾਰਾ ਨਗਰ ਸਾਡੇ ਨਾਲ ਹੀ ਹੈ ਜੀ।
ਭਾਰਤੀ ਜਨਤਾ ਪਾਰਟੀ ਦੀ ਕਿੰਨੀ ਕੁ ਵੋਟ ਆ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਪੈ ਰਹੀ ਹੈ ਤੁਹਾਡੇ ਪਿੰਡ ਚੋਂ ਖਾਸ ਕਰਕੇ?
ਸਾਡੇ ਪਿੰਡ ਚੋਂ ਜੀ 12-17 ਵੋਟਾਂ ਪਈਆਂ ਐਮਪੀ ਮੌਕੇ ਜੀ ਤੇ ਵੱਧ ਤੋਂ ਵੱਧ ਲੀਡ ਕੱਢਾਂਗੇ ਜੀ। ਹਾਂਜੀ,
ਕਿੰਨੇ ਤੁਹਾਡੇ ਸਰਪੰਚ ਹੈ ਪਿੰਡ 'ਚ?
5 ਹੈ ਜੀ।
ਦੂਜੇ ਕਿਹੜੀਆਂ ਪਾਰਟੀਆਂ ਦੇ?
ਦੂਜੀ ਪਾਰਟੀ ਇੱਕ ਵੈਸੇ ਤਾਂ ਜੀ ਇੱਕ ਝਾੜੂ ਨਾਲ ਰਲ ਗਏ ਜੀ, ਇੱਕ ਕਾਂਗਰਸ ਹੈ ਤੇ ਕੁਝ ਵੋਟਾਂ ਸਾਡਾ ਸਰਪੰਚ ਹੈ ਰਹਿ ਗਿਆ, 17 ਵੋਟਾਂ ਦੇ ਰਹਿ ਗਏ ਸੀ, 2 ਸਰਪੰਚ ਬਣ ਜਾਣੇ ਸਾਡੇ ਜੀ।
ਯਾਨੀ ਕਿ ਭਾਰਤੀ ਜਨਤਾ ਪਾਰਟੀ ਮਜ਼ਬੂਤ ਹੋਊ ਅਰਾਈਆਂ ਵਾਲੇ।
ਮੌਜੂਦ ਹੈ ਜੀ, 8 ਮੈਂਬਰ ਮੌਜੂਦ ਹੈ ਜੀ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਹੈ ਤੁਸੀਂ, ਇਹ ਪਿੰਡ ਅਰਾਈਆਂ ਵਾਲੇ ਦੇ ਵਿੱਚ ਅੱਜ ਜਿਹੜੀ ਇਹ ਖਬਰ ਅਹਿਮ ਨਿਕਲ ਕੇ ਸਾਹਮਣੇ ਆ ਰਹੀ ਹੈ, shiromani Akali Dal ਦੇ ਜਿਹੜੇ ਸਾਬਕਾ ਜਥੇਦਾਰ, ਸਾਬਕਾ ਸੀਨੀਅਰ ਲੀਡਰ ਜਿਹੜੇ ਸਵਰਗਵਾਸੀ ਲਖਵੀਰ ਸਿੰਘ ਅਰਾਈਆਂ ਵਾਲਾ, ਤਾਂ ਉਸ ਨੂੰ ਸਾਰੇ ਹੀ ਜਿਹੜੇ ਜਾਣਦੇ ਹੋਵੋਗੇ ਤੁਸੀਂ, ਕਿਉਂਕਿ ਬਹੁਤ ਅਹਿਮ ਰੋਲ ਜਿਹੜਾ shiromani Akali Dal ਦੇ ਵਿੱਚ ਉਹਨਾਂ ਦਾ ਰਿਹਾ ਹੈ। ਤੇ ਅੱਜ ਉਹਨਾਂ ਦੇ ਪਰਿਵਾਰ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੈ। ਤਾਂ ਉਹਨਾਂ ਦੇ ਪਰਿਵਾਰ ਨੇ ਕਾਰਨ ਵੀ ਦੱਸਿਆ ਕੀ ਲੋੜ ਪੈ ਗਈ ਸਾਨੂੰ ਜਿਹੜੀ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਦੀ। shiromani Akali Dal ਬਾਰੇ ਵੀ ਗੱਲ ਦੱਸੀ ਹੈ ਉਹਨਾਂ ਨੇ ਤੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨ ਦਾ ਕਾਰਨ ਵੀ ਉਹਨਾਂ ਨੇ ਦੱਸਿਆ। ਤਾਂ ਦੇਖਦੇ ਹਾਂ ਹੁਣ ਜਿਵੇਂ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਜਿਹੜੀ ਇੱਥੇ ਫਰੀਦਕੋਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਜਿੱਤ ਹੋਵੇਗੀ ਤੇ ਔਰ ਪੂਰੇ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਇਹੀ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ ਬਣੇਗੀ। ਤਾਂ ਦੇਖਦੇ ਹਾਂ ਹੁਣ ਜਿਵੇਂ ਵੱਡੀ ਜਿਹੜੀ ਮਜ਼ਬੂਤੀ ਹੈ ਇਸ ਪਾਰਟੀ ਨੂੰ ਮਿਲਣ ਜਾ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਪਾਰਟੀਆਂ ਦੇ ਜਿਹੜੇ ਦਿੱਗਜ ਲੀਡਰ ਹੈ ਇਸ ਪਾਰਟੀ ਨੂੰ ਜੁਆਇਨ ਕਰਦੇ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਰਹਿੰਦਾ ਹੈ। Gurjeet Singh Ramana, D5 channel Punjabi, ਪਿੰਡ ਅਰਾਈਆਂ ਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।